ਸਾਡੇ ਇਮਿਊਨ ਸਿਸਟਮ ਦਾ ਕੰਮ ਬਿਮਾਰੀਆਂ ਤੋਂ ਮਹਿਫੂਜ਼ ਰੱਖਣ ਵਿੱਚ ਸਾਡੀ ਮਦਦ ਕਰਦਾ ਹੈ। ਇਸ ਇਮਿਊਨ ਸਿਸਟਮ ਨੂੰ ਦਰੁਸਤ ਰੱਖਣ ਦੇ ਲਈ ਹੈਲਦੀ ਡਾਈਟ, ਐਕਸਰਸਾਈਜ਼ ਅਤੇ ਪ੍ਰੋਪਰ ਨੀਂਦ ਵਰਗੀਆਂ ਹੋਰ ਵੀ ਕਈ ਚੀਜ਼ਾਂ ਜ਼ਰੂਰੀ ਨੇ। ਖਾਣ ਪੀਣ ਦਾ ਸਾਡੇ ਇਮਿਊਨ ਸਿਸਟਮ ਤੇ ਸਭ ਤੋਂ ਜ਼ਿਆਦਾ ਪ੍ਰਭਾਵ ਪੈਂਦਾ ਹੈ ਤੇ ਜੇਕਰ ਤੁਸੀਂ ਜਾਂ ਤੁਹਾਡੇ ਬੱਚੇ fast food ਦੇ ਦੀਵਾਨੇ ਨੇ, ਤਾਂ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਤੁਹਾਡਾ ਇਮਿਊਨ ਸਿਸਟਮ ਡਿਸਟਰਬ ਅਤੇ ਕਨਫਿਊਜ਼ ਹੋ ਜਾਂਦਾ ਹੈ। ਹੈਲਦੀ ਅਤੇ ਅਨਹੈਲਦੀ ਸੈਲਸ ਵਿੱਚ ਅੰਤਰ ਹੀ ਨਹੀਂ ਕਰ ਪਾਉਂਦਾ। ਕਈ ਵਾਰ ਕਨਫਿਊਜ਼ ਹੋ ਕੇ ਸਾਡਾ ਇਮਿਊਨ ਸਿਸਟਮ ਸਾਡੇ ਹੀ ਸਿਹਤਮੰਦ ਅੰਗਾਂ ਤੇ ਹਮਲਾ ਕਰ ਦਿੰਦਾ ਹੈ। ਅਜਿਹੀਆਂ ਬਿਮਾਰੀਆਂ ਨੂੰ ਆਟੋ ਇਮਿਊਨ ਡਿਸੀਜ਼ ਕਿਹਾ ਜਾਂਦਾ ਹੈ, ਜਿਸ ਦੇ ਇਲਾਜ ਤੇ ਰਿਸਰਚ ਕਰ ਰਹੇ ਲੰਡਨ ਸਥਿਤ ਫਰਾਂਸੀਸੀ ਕ੍ਰੀਕ ਇੰਸਟੀਚਿਊਟ ਦੇ ਰਿਸਰਚਰ ਜੇਮਸ ਲੀ ਅਤੇ ਕੈਰੋਲਾ ਵਿਨੇਸਾ ਦਾ ਕਹਿਣਾ ਹੈ ਕਿ ਪੱਛਮੀ ਦੇਸ਼ਾਂ ਵਿੱਚ 4 ਦਹਾਕਿਆਂ ਪਹਿਲਾਂ ਹੀ ਇਸ ਤਰ੍ਹਾਂ ਦੀ ਬਿਮਾਰੀਆਂ ਦੇ ਮਾਮਲੇ ਵਧਣੇ ਸ਼ੁਰੂ ਹੋ ਗਏ ਸੀ, ਪਰ ਹੁਣ ਇਹ ਉੱਥੇ ਵੀ ਵੇਖਣ ਨੂੰ ਮਿਲ ਰਹੇ ਨੇ ਜਿੱਥੇ ਪਹਿਲਾਂ ਕਦੀ ਇਹਨਾਂ ਦੇ ਬਾਰੇ ਵਿੱਚ ਨਾ ਦੇਖਿਆ ਅਤੇ ਸੁਣਿਆ। ਕੈਰੋਲਾ ਦਾ ਇਹ ਵੀ ਕਹਿਣਾ ਹੈ ਕਿ fast food ਬਹੁਤ ਤੇਜ਼ੀ ਦੇ ਨਾਲ ਦੁਨੀਆ ਭਰ ਵਿੱਚ ਪਸੰਦ ਕੀਤਾ ਜਾ ਰਿਹਾ ਹੈ, ਜਿਸ ਨੂੰ ਰੋਕਣਾ ਹੁਣ ਵੱਸ ਵਿੱਚ ਵੀ ਨਹੀਂ ਲੱਗ ਰਿਹਾ। ਉਹਨਾਂ ਦੇ ਮੁਤਾਬਿਕ ਉਹਨਾਂ ਦੀ ਰਿਸਰਚ ਜੀਨ ਬੇਸਡ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੇ ਸਰੀਰ ਦੇ ਉਸ ਅਨੁਵਾਂਸ਼ਿਕ ਤੰਤਰ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਉਹ ਰਿਸਰਚ ਦੇ ਨਾਲ, ਜੋ ਆਟੋ ਇਮਿਊਨ ਬਿਮਾਰੀਆਂ ਨੂੰ ਰੋਕਣ ਵਿੱਚ ਮਦਦ ਕਰਦਾ ਹੈ। ਕੈਰੋਲਾ ਦਾ ਕਹਿਣਾ ਹੈ ਕਿ ਇਸ ਦੇ ਪਿੱਛੇ ਪੂਰੀ ਤਰ੍ਹਾਂ ਦੇ ਨਾਲ ਸਾਡਾ ਖਾਣ ਪਾਣ, ਸਾਡੀ ਖਾਣ ਪੀਣ ਦੀਆਂ ਆਦਤਾਂ ਹੀ ਜ਼ਿੰਮੇਦਾਰ ਨੇ। ਜੇਮਸ ਕਹਿੰਦੇ ਨੇ ਕਿ ਦੂਜੇ ਦੇਸ਼ ਤੇਜ਼ੀ ਦੇ ਨਾਲ ਵੈਸਟਰਨ fast food ਨੂੰ ਅਪਣਾ ਰਹੇ ਨੇ, ਜਿਨ੍ਹਾਂ ਵਿੱਚ ਫਾਈਬਰ ਦੇ ਨਾਲ-ਨਾਲ ਦੂਜੇ ਨਿਊਟ੍ਰੀਸ਼ਨ ਵੀ ਨਹੀਂ ਹੁੰਦੇ। ਅਜਿਹੇ ਫੈਕਟਸ ਵੀ ਸਾਹਮਣੇ ਆ ਰਹੇ ਨੇ ਜੋ ਦੱਸਦੇ ਨੇ ਕਿ ਅਜਿਹੇ ਖਾਣ ਪੀਣ ਦੇ ਨਾਲ ਇਮਿਊਨ ਸਿਸਟਮ ਪੂਰੀ ਤਰ੍ਹਾਂ ਦੇ ਨਾਲ ਡਿਸਟਰਬ ਹੋ ਜਾਂਦਾ ਹੈ, ਜਦਕਿ ਇਮਿਊਨ ਸਿਸਟਮ ਦਾ ਕੰਮ ਬਿਮਾਰੀਆਂ ਨੂੰ ਰੋਕਣਾ ਹੈ। ਪਰ ਜਦ ਇਹ ਬਿਮਾਰੀ ਨੂੰ ਰੋਕਣ ਦੇ ਲਈ ਉਸ ਦੇ ਖਿਲਾਫ ਕੰਮ ਸ਼ੁਰੂ ਕਰਦਾ ਹੈ, ਤਾਂ ਬਿਮਾਰੀ ਅਤੇ ਸਿਹਤਮੰਦ ਕੋਸ਼ਿਕਾਵਾਂ ਵਿੱਚ ਫਰਕ ਨਹੀਂ ਸਮਝ ਪਾਉਂਦਾ, ਜਿਸ ਦੇ ਕਾਰਨ ਕਈ ਬਿਮਾਰੀਆਂ ਜਨਮ ਲੈਂਦੀਆਂ ਨੇ। ਤਾਂ ਤੁਸੀਂ ਸਮਝ ਸਕਦੇ ਹੋ ਕਿ fast food ਸਾਡੇ ਬਾਡੀ ਲਈ, ਸਾਡੇ ਸਰੀਰ ਲਈ ਔਰ ਸਾਡੀ ਆਉਣ ਵਾਲੀ ਪੀੜ੍ਹੀ ਲਈ ਕਿੰਨਾ ਜ਼ਿਆਦਾ ਖਤਰਨਾਕ ਹੈ।